ਪਿਆਰ ਵੀਰ ਜੀ ਬੜਾ ਵੰਡਿਆ ਵਾ, ਜੋ ਪੰਜਾਬੀ ਹਰਿਆਣੇ ਦਾ, ਦਿੱਲੀ ਦਾ, ਸਾਰੇ ਇੱਕ ਥਾਂ ਦਾ, ਹਰ ਇੱਕ ਭੈਣ ਭਰਾ ਆਪਣੇ ਸਾਡੇ ਨਾਲ ਲੱਗਾ ਵਾ।
ਕਿਸਾਨ ਬਾਪੂ ਸੁੱਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਸੋ ਰਹੇ ਨੇ। ਮੇਰੀ ਦਾਦੀ ਨੇ ਮੈਨੂੰ ਕਿੱਸੇ ਸੁਣਾਣੇ ਰਾਜਾ ਰਾਣੀ ਵਾਲੇ, ਹੈ ਨਾ, ਉਹ ਚੀਜ਼ਾਂ ਜਦੋਂ ਮੈਂ ਸੁਣਦਾ ਸੀ ਮੈਨੂੰ ਬਹੁਤ ਖੁਸ਼ੀ ਹੁੰਦੀ ਸੀ।
ਤੇ ਹੁਣ ਕੋਈ ਮਤਲਬ ਇਹ ਆ ਗੱਲ ਵੀ ਹੁਣ ਤੇ ਇੰਨਾ ਕੁ ਨਾ ਦਾਦਿਆਂ ਕੋਲ ਤੇ ਨਾ ਪੋਤਿਆਂ ਕੋਲ ਟਾਈਮ ਆ, ਤੇ ਟਾਈਮ ਹੈ ਨਹੀਂਗਾ। ਇੱਦਾਂ ਵੀ ਰਵੇਨੇ ਇੰਨੇ ਮਤਲਬ ਵੱਧ ਗਏ ਆ, ਕੋਈ ਹਿਸਾਬ ਨਹੀਂ। ਜੇ ਕੋਈ ਬੱਚਾ ਵਾ ਤੇ ਉਹਨੂੰ ਜੇ ਸਕੂਲੋਂ ਆਉਂਦਾ ਤੇ ਉਹਨੂੰ ਝੱਟ ਆਂਦੇ ਵੀ ਇਹਨੂੰ ਟਿਊਸ਼ਨ 'ਤੇ ਭੇਜ ਦਿਓ। ਉਹ ਬੱਚਾ ਚਲੋ ਜੇ ਦਸ ਮਿੰਟ ਉਹਨਾਂ ਆਖੀਦਾ ਵੀ ਤੂੰ ਖੇਡ ਲੈ ਘੜੀ, ਤੇ ਉਹ ਆਂਦਾ ਮੇਰਾ ਖੇਡਣ ਦਾ ਟਾਈਮ ਕਦੋਂ ਆ।
ਜੇ ਬੁਢਾਪੇ 'ਚ ਦੁੱਖ ਦੇ ਸਮੇਂ 'ਚ ਪੁੱਤਰ ਤਾਂ ਪਾਸਾ ਵੱਟ ਸਕਦਾ, ਪਰ ਧੀਆਂ ਕਦੇ ਮਾਪਿਆਂ ਤੋਂ ਪਾਸਾ ਨਹੀਂ ਵੱਟਦੀਆਂ।
ਕਿ ਜਿੱਤ ਕੇ ਮੁੜੋ ਜਾਂ ਫਿਰ ਨਾ ਮੁੜੋ। ਅੱਗੇ ਸਾਡਾ ਇੱਕ ਵੀਰ ਸ਼ਹੀਦ ਹੋਇਆ ਹੀ ਆ ਸ਼ੁਭਕਰਮਨ, ਤੇ ਉਹਦਾ ਸਾਨੂੰ ਬਹੁਤ ਦੁੱਖ ਆ। ਪਰ ਚਲੋ ਹੋਰ ਸਾਡੇ ਕੋਲੇ ਕੋਈ ਚਾਰਾ ਵੀ ਹੈ ਨਹੀਂ ਗਾ। ਸਰਕਾਰ ਤਾਂ ਜਦੋਂ ਉਹਨਾਂ ਨੇ ਤਾਂ ਆਪਦਾ ਇੱਕ ਜ਼ਾਲਮ ਰੁੱਖ ਅਪਣਾ ਹੀ ਲਿਆ, ਹੋਰ ਸਾਡੇ ਕੋਲ ਹੱਲ ਵੀ ਕੋਈ ਨਹੀਂ ਗਾ ਬਾਈ ਜੀ।
ਬਾਪੂ ਜੀ, ਕੀ ਲੱਗਦਾ ਕੌਣ ਹਾਰੇਗਾ?
ਲਓ ਜੀ, ਦੇਖੋ ਕੁੰਡੀਆਂ ਕੇ ਸਿੰਗ ਫਸੇ ਵੇ ਹੈ, ਕੋਈ ਨਿੱਤਰ ਬੜੇ ਮੇ ਖਾਣੀ।
ਹਾਂ ਹਾਂ
ਸ਼ੁਭ ਕਰਨ ਦੀ ਜ਼ਿੰਦਗੀ ਕੌਮ ਦੇ ਲੇਖੇ ਲੱਗ ਗਈ ਏ ਲੋਕੋ, ਸਾਡੇ ਪਾ ਦੀ ਤਾਂ ਜੰਗ ਅੱਜ ਹੀ ਲੱਗ ਗਈ ਏ ਲੋਕੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ pindo pind। ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ, ਇਹ ਨਹੀਂ ਦੱਸਣਾ ਕਿਹੜੇ ਪਿੰਡ ਪਹੁੰਚੇ ਹਾਂ। ਅੱਜ ਅਸੀਂ ਪਹੁੰਚੇ ਹਾਂ ਹਜ਼ਾਰਾਂ ਪਿੰਡਾਂ ਵਿਖੇ, ਜਿੱਥੇ ਕਿ ਹਜ਼ਾਰਾਂ ਪਿੰਡਾਂ ਦੇ ਲੋਕ ਇੱਥੇ ਮੌਜੂਦ ਨੇ। ਅੱਜ ਅਸੀਂ ਪਹੁੰਚ ਚੁੱਕੇ ਹਾਂ Shambhu Border ਵਿਖੇ। ਗੱਲਬਾਤ ਕਰਾਵਾਂਗੇ ਤੁਹਾਡੀ ਤੇ ਪੁੱਛਾਂਗੇ ਵੱਖਰੇ ਵੱਖਰੇ ਪਿੰਡਾਂ ਤੋਂ ਆਏ ਵੱਖਰੇ ਵੱਖਰੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਦੇਖਾਂਗੇ ਬਜ਼ੁਰਗਾਂ ਦੇ ਤਜਰਬੇ ਤੇ ਦੇਖਾਂਗੇ ਵੀ ਕੀ ਕਰ ਰਹੇ ਨੇ ਅੱਜ ਕੱਲ੍ਹ ਬਜ਼ੁਰਗ। ਆਓ ਫਿਰ ਚੱਲੀਏ। ਸੋ ਆਓ ਹੁਣ ਹੈ ਨਾ ਬਾਪੂ ਜੀ ਨਾਲ ਗੱਲਬਾਤ ਕਰਾਉਂਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੁਣਾਓ?
ਪਕੌੜੇ ਬਣਾ ਰਹੇ ਹੋ?
ਹਾਂਜੀ, ਪਕੌੜੇ ਵੀਰ ਜੀ ਬਣਾ ਰਹੇ ਆ। ਇਹ ਚੱਕਰ ਪਤਾ ਕੀ ਜੇ, ਜੇ ਮੋਦੀ ਸਾਡੀ ਗੱਲ ਮੰਨ ਲੈਣਾ, ਅਸੀਂ ਘਰ ਨੂੰ ਚਲ ਜਾਂਦੇ। ਸਾਨੂੰ ਜਦੋਂ ਹੱਥ ਸੇਕਣ ਦੀ ਆਦਤ ਪਈ ਸੀ, ਠੀਕ ਨਹੀਂ ਗਾ। ਅੱਗੇ ਅਸੀਂ ਦਿੱਲੀ ਰਹੇ ਹਾਂ, ਉਹਦਾ ਮਹਾਰਾਜ ਦੀ ਮਿਹਰ ਅੱਗੇ ਵੀ ਹੈਗੀ ਸੀ, ਹੁਣ ਵੀ ਗੁਰੂ ਰਾਮਦਾਸ ਦੀ ਮਿਹਰ ਆ, ਉਹਦੇ ਸਿਰ 'ਤੇ ਅਸੀਂ ਤੁਰੇ ਫਿਰਦੇ ਹਾਂ, ਗੁਰੂ ਰਾਮਦਾਸ ਦੇ ਸਿਰ 'ਤੇ ਹੀ, ਠੀਕ ਨਹੀਂ ਆ। ਹੁਣ ਬੰਦੇ ਦੇ ਆਪਣੇ ਵਾਹ ਲਾਉਂਦੇ ਆ, ਪਰ ਗ- ਗਾੜੀ ਗੁਰੂ ਰਾਮਦਾਸ ਮਿਹਰ ਕਰੇ ਫੇਰ ਆ ਨਾ, ਠੀਕ ਨਹੀਂ ਆ। ਤੇ ਅੱਗੇ ਗਾੜੀ ਵੀਰ ਜੀ ਪੁੱਤ ਗਾੜੀ ਮੋਦੀ ਦੀ ਮੰਨਣ ਦੀ ਗੱਲ ਆ, ਮੰਨ ਜੇ ਚੰਗੀ ਗੱਲ ਆ, ਠੀਕ ਨਹੀਂ ਆ। ਨਾ ਮੰਨੂਗਾ ਫਿਰ ਤੁਹਾਨੂੰ ਪਤਾ ਤਾਂ ਹੈ ਹੀ ਆ ਜੋ ਹੋਣਾ ਉਹ ਤੇ ਪੰਜਾਬੀ ਨੇ ਕਰਨਾ ਕਰਨਾ, ਠੀਕ ਨਹੀਂ ਆ।
ਇੱਕ ਗੱਲ ਹੈ ਨਾ ਵੀ ਪੰਜਾਬੀ ਕਿਤੇ ਵੀ ਹੈ ਨਾ ਪਿਆਰ ਆਪਣਾ ਵੰਡਦੇ ਨੇ।
ਹਾਂਜੀ, ਪ- ਆ, ਪਿਆਰ ਵੀਰ ਜੀ ਬੜਾ ਵੰਡਿਆ ਵਾ, ਜੋ ਪੰਜਾਬੀ ਹਰਿਆਣੇ ਦਾ, ਦਿੱਲੀ ਦਾ, ਸਾਰੇ ਇੱਕ ਥਾਂ ਦਾ, ਹਰ ਇੱਕ ਭੈਣ ਭਰਾ ਆਪਣੇ ਸਾਡੇ ਨਾਲ ਲੱਗਾ ਵਾ, ਠੀਕ ਨਹੀਂ ਆ। ਹੁਣ ਦਸਾਂ ਪੰਦਰਾਂ ਆਪਣੇ ਛੱਟਾਂ ਵਾ, ਠੀਕ ਨਹੀਂ ਆ, ਸਾਰੇ ਸਾਡੇ ਨਾਲ ਸਾਡੇ ਰਲੇ ਆ, ਠੀਕ ਨਹੀਂ ਆ। ਅਸੀਂ ਹੁਣ ਹਿਸਾਬ ਲਾਓ ਤਰਨ ਤਾਰਨ ਜ਼ਿਲ੍ਹੇ ਤੋਂ ਅਸੀਂ ਆਏ ਆ, ਸਾਰੇ ਭੈਣ ਭਰਾ ਨਾਲ ਆ, ਇਹ ਲੁਧਿਆਣੇ ਦੇ ਆ ਜਾਂ ਕਿਤੇ ਦੇ ਆ, ਠੀਕ ਨਹੀਂ ਆ। ਅਸੀਂ ਰਲ ਮਿਲ ਕਹਿੰਦੇ ਵੀ ਮੋਦੀ ਤੂੰ ਮੰਨ ਜਾ, ਨਾ ਤੈਨੂੰ ਮਾੜੀ ਆਂਦੇ ਆ, ਨਾ ਤੂੰ ਸਾਨੂੰ ਮਾੜੀ ਆਖ, ਠੀਕ ਨਹੀਂ ਆ। ਤੇ ਰਲ ਮਿਲ ਕੇ ਭੈਣ ਭਰਾ ਦਾ ਰਾਜੀਨਾਮਾ ਕਰਦੇ ਤੂੰ, ਤੂੰ ਆਪਣੇ ਘਰ, ਅਸੀਂ ਆਪਣੇ ਘਰ।
ਅਸੀਂ ਸ਼ਾਂਤੀ ਨਾਲ ਬੈਠੇ ਹਾਂ, ਹੈ ਨਾ ਅਸੀਂ।
ਹਾਂਜੀ ਸ਼ਾਂਤੀ ਨਾਲ ਵੀਰ ਜੀ, ਹਾਂਜੀ ਹਾਂ, ਅਸੀਂ ਸ਼ਾਂਤੀ ਨਾਲ ਬੈਠੇ ਹਾਂ। ਸਾਨੂੰ ਕੋਈ ਰਾਸ਼ਨ ਵੱਲੋਂ ਕਸਰ ਨਹੀਂ ਕੋਈ, ਅਸੀਂ ਪਕੌੜੇ ਕੱਢ ਕੇ ਖਾਣ ਡਏ ਹਾਂ, ਸਾਨੂੰ ਕੋਈ ਰਾਸ਼ਨ ਵੱਲੋਂ ਕਸਰ ਨਹੀਂ ਕੋਈ। ਸਾਡੇ ਲੱਸੀ, ਦਹੀਂ, ਦੁੱਧ, ਸਭ ਕੁਝ ਇੱਥੇ ਆਉਣ ਡਿਆ, ਠੀਕ ਨੀ ਆ, ਪ੍ਰਸ਼ਾਦੇ ਸਾਨੂੰ ਮਿਲਣ ਡਿਆ। ਅਸੀਂ ਤੇ ਇੱਕੋ ਗੱਲ ਬੇਨਤੀ ਕਰਦੇ ਮੋਦੀ ਗੜੀ ਵੀ ਹੁਣ ਭਰਾ ਤੂੰ ਮੰਨ ਜਾ ਸਾਡੀ ਆਖੀ, ਜੇ ਗਾਂਹ ਤੂੰ ਬਣਨਾ ਤੇ, ਜੇ ਨਹੀਂ ਬਣਨਾ ਅੱਗੇ ਤੇਰੀ ਮਰਜ਼ੀ ਆ, ਅਸੀਂ ਵੀਰ ਕੀ ਆ ਸਕਦੇ ਆ, ਠੀਕ ਨਹੀਂ? ਹਾਂ।
ਆਓ ਬਾਪੂ ਨਾਲ ਗੱਲਬਾਤ ਕਰਾਂਦੇ ਹਾਂ, ਬਾਪੂ ਵੀ ਸਾਈਡ ਤੇ ਬੈਠੇ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਠੀਕ ਠਾਕ ਜੀ।
ਕੀ ਹਾਲ ਹੈ ਜੀ? ਬਾਪੂ ਜੀ ਮਾਈਕ ਛੱਡ ਦਿਓ, ਤੁਸੀਂ ਨਾ ਐਵੇਂ ਆ ਜਾਓ, ਇੱਧਰ ਆ ਜਾਓ। ਕੀ ਕਹਿ ਰਹੇ ਸੀ ਤੁਸੀਂ?
ਅਸੀਂ ਖਡੂਰ ਸਾਹਿਬ ਤੋਂ ਆਏ ਹਾਂ, ਸਾਡਾ ਪਿੰਡ ਫਾਜ਼ਿਲਪੁਰ ਹੈ, ਮੀਆਂਵਾਲੀ ਲਾਗੇ ਮੰਨਾ ਨਹੀਂ ਬਣਾ। ਹਾਂ, ਤੇ ਅਸੀਂ ਤੇ ਅਸੀਂ ਹੁਣ ਨਾ ਜਾ ਜੋਗੇ ਨਾ ਰਹਿਣ ਜੋਗੇ ਹੈਂ। ਤੇ ਇੱਕ ਮੋਦੀ ਦੀ ਬੋਦੀ ਪੁੱਟ ਕੇ ਜਾਣੀ ਹੈ ਘਰ। ਤੇਰਾਂ ਮਹੀਨੇ ਬੈਠੇ ਰਹੇ ਸੀ, ਕੋਈ ਨਿਆਂ ਨਹੀਂ ਦਿੱਤਾ ਉਹਨੇ। ਹੂੰ ਅਸੀਂ ਕਹਿੰਦੇ ਚੰਗਾ ਰਵੇ।
ਬਾਪੂ ਜੀ ਉਰੇ ਪਕੌੜੇ ਬਣਾ ਰਹੇ ਹੋ ਹੈ ਨਾ, ਚਾਹ ਨਾਲ ਛਕੀ ਜਾ ਰਹੇ ਹੋ?
ਚਾਹ ਨਹੀਂ, ਆਹ ਚਾਹ ਦਾ ਪਕੌੜੇ, ਚਾਹ ਦਾ ਪਕੌੜੇ।
ਹਾਂਜੀ, ਚਾਹ ਨਾਲ ਪਕੌੜੇ, ਦੁੱਧ ਨਾਲ ਪਕੌੜੇ। ਦੁੱਧ ਵੀਰ ਜੀ ਬਹੁਤ ਜ਼ਿਆਦਾ ਦੁੱਧ ਇੱਥੇ ਆਉਣ ਡਿਆ ਵਾ, ਦੁੱਧ ਬੜਾ ਆਉਣ ਡਿਆ ਵਾ, ਠੀਕ ਨਾ?
ਆਹ ਵੇਖੋ, ਤੁਹਾਡੇ ਖਡੂਰ ਸਾਹਿਬ ਸਿਲੰਡਰ ਆਉਂਦਾ ਵਾ,
ਸਿਲੰਡਰ ਲੋਕ ਆਪ ਦੇ ਕੇ ਜਾਣ ਡਏ ਆ, ਦੁੱਧ ਬੜਾ ਦੇਣ ਡਿਆ, ਲੱਸੀਆਂ ਆਉਣ ਡੀਆਂ, ਠੀਕ ਨੀ ਆ?
ਸਿਲੰਡਰ ਆਉਂਦਾ। ਆਹ ਸਿਲੰਡਰ ਅਸੀਂ ਲਿਆਂਦਾ ਵਾ, ਖਡੂਰ ਸਾਹਿਬ ਹੈ, ਸਾਡੇ ਭਾ ਦਾ ਖਡੂਰ ਸਾਹਿਬ ਹੀ ਆ।
ਸਭ ਕੁ ਮਹਾਰਾਜ ਦੇਣ ਡਿਆ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਤੁਸੀਂ ਪ੍ਰਸ਼ਾਦਾ ਛਕਾ ਰਹੇ ਸੀਗੇ ਹੁਣੇ।
ਅਸੀਂ ਹਾਂਜੀ, ਇਹ ਕਿਸਾਨਾਂ ਵੀਰਾਂ ਨੇ ਇਹਨਾਂ ਦੀ ਮਜਬੂਰੀ ਕਰਕੇ ਬੈਠੇ ਆ, ਇਹਨਾਂ ਕਰਕੇ ਅਸੀਂ ਲੰਗਰ ਪ੍ਰਸ਼ਾਦਾ ਗੁਰੂ ਨਾਨਕ ਦਾ ਲੈ ਕੇ ਆ ਰਹੇ ਹਾਂ। ਅਸੀਂ ਹਰਿਆਣੇ ਤੋਂ ਆ ਰਹੇ ਹਾਂ, ਜ਼ਿਲ੍ਹਾ ਕੁਰੂਕਸ਼ੇਤਰ, ਪਿੰਡ ਸਲਪਾਣੀ ਸਾਡਾ। ਇਹ ਬਾਬੇ ਅਮਰੀਕ ਸਿੰਘ ਦੀ ਗੱਡੀ ਏ। ਹੂੰ ਤੇ ਇਹਨਾਂ ਦੇ ਸੰਯੋਗ ਨਾਲ ਸਾਰਾ ਪਿੰਡ ਸੰਯੋਗ ਦੇ ਰਿਹਾ। ਹਰ ਘਰ ਦੇ ਵਿੱਚੋਂ ਦੁੱਧ, ਪ੍ਰਸ਼ਾਦਾ, ਸਬਜ਼ੀ ਤੱਕ ਹਰ ਮੰਨ ਲਾ ਇੱਕ ਇੱਕ ਘਰ ਤੋਂ ਲੈ ਕੇ ਸਭ ਦੇ ਰਹੇ ਨੇ।
ਕਹਿੰਦੇ ਆ ਨਾ ਬਾਪੂ ਜੀ, ਗੁਰੂ ਨਾਨਕ ਦੇ ਖੇਤਾਂ 'ਚੋਂ ਬਰਕਤ ਨਹੀਂ ਜਾ ਸਕਦੀ, ਹੁਣ ਉਹੀ ਖੇਤਾਂ ਵਾਸਤੇ ਹੈ ਨਾ ਤੁਸੀਂ ਲੰਗਰ ਲਾ ਰਹੇ ਹੋ।
ਹਾਂਜੀ ਹਾਂਜੀ, ਬਰਕਤ ਨਹੀਂ ਜਾ ਸਕਦੀ। ਗੁਰੂ ਨਾਨਕ ਜਿਹੜਾ ਲੰਗਰ ਲਾ ਰਹੇ ਨੇ ਨਾ, ਅੱਜ ਤੱਕ ਮੰਨ ਲਓ ਪੰਜ ਸੱਤ ਸੌ ਸਾਲ ਹੋ ਗਿਆ ਹੈ, ਅੱਜ ਤੱਕ ਉਹ ਵੀਹ ਰੁਪਈਏ ਦਾ ਲੰਗਰ ਨਹੀਂ ਮੁੱਕਾ। ਕੋਈ ਹੋਰ ਵੀ ਵੀਰ ਸਾਡੇ ਹਿੰਦੂ ਭਰਾ, ਮੁਸਲਮਾਨ, ਸਾਰੀਆਂ ਬਰਾਦਰੀਆਂ, ਛੱਤੀ ਬਰਾਦਰੀਆਂ ਇੱਥੇ ਬੈਠੇ ਨੇ, ਪਰ ਸਿੱਖ ਕੌਮ ਵਰਗਾ ਲੰਗਰ ਨਹੀਂ ਕੋਈ ਲਾ ਸਕਦਾ।
ਤੇ ਤੁਸੀਂ ਲੰਗਰ ਵੀ ਉਹਨਾਂ ਲਈ ਲਾ ਰਹੇ ਹੋ ਜਿਨ੍ਹਾਂ ਦੇ ਖੇਤ ਨੇ।
ਉਹਨਾਂ ਲਈ ਇਹ ਸਾਰੇ ਭਰਾ ਨੇ ਆਪਣੇ, ਕੋਈ ਮਾਂ ਹੈ, ਕੋਈ ਪਿਓ ਏ, ਸਾਰੀਆਂ ਬੀਬੀਆਂ ਵੀ ਆ ਕੇ ਬੈਠੀਆਂ ਨੇ, ਭਰਾ ਨੇ ਸਾਡੇ, ਉਹਨਾਂ ਲਈ ਲੰਗਰ ਲਾ ਰਹੇ ਹਾਂ ਅਸੀਂ। ਤੇ ਆ ਜਿਹੜੇ ਕਿਸ- ਮੰਨ ਲਓ ਆ ਮੁਲਾਜ਼ਮ ਨੇ, ਪੁਲਿਸ ਵਾਲੇ ਵੀਰ ਵੀਰ ਨੇ, ਇਹਨਾਂ ਨੂੰ ਸਾਰਿਆਂ ਨੂੰ ਛਕਾ ਰਹੇ ਹਾਂ। ਸ਼ੁਰੂ ਤੋਂ ਅਸੀਂ ਉਹ ਬਾਰਡਰ ਤੋਂ ਲੱਗੇ ਹਾਂ ਪਿੱਛੋਂ, ਹਰ ਸਿੰਘ ਨੂੰ, ਹਰ ਭਰਾ ਨੂੰ ਲੰਗਰ ਛਕਾ ਰਹੇ ਹਾਂ। ਸਾਰੇ ਭਰਾ ਸਾਨੂੰ ਮਿਲ ਰਹੇ ਨੇ।
ਤੁਸੀਂ ਇੱਥੇ ਜਦੋਂ ਕਿਸਾਨ ਮੋਰਚੇ ਤੇ ਆਏ, ਕੀ ਦੇਖਣ ਨੂੰ ਮਿਲਿਆ ਸਭ ਤੋਂ ਪਹਿਲਾਂ?
ਸਾਨੂੰ ਤੇ ਮਿਲਿਆ ਵੀ ਸਭ ਦਾ ਏਕਤਾ ਮਿਲੀ, ਵੀ ਕਿਸੇ ਬੰਦੇ ਦੇ ਵਿੱਚ ਵੀ ਇਹ ਨਹੀਂ ਵੀ ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਵੀ ਆਹ ਫਲਾਣੇ ਮਜ਼ਹਬ ਦਾ ਬੰਦਾ ਹੈ। ਸਾਰੇ ਮਜ਼ਹਬ ਇੱਥੇ ਬੈਠੇ ਨੇ, ਸਾਰੇ ਰੱਬ ਨੂੰ ਯਾਦ ਕਰਕੇ ਬੈਠੇ ਨੇ। ਕਿਉਂ? ਪਰਮਾਤਮਾ ਇੱਕ ਏ ਜੀ, ਭਾਵੇਂ ਮੁਸਲਮਾਨ ਏ, ਭਾਵੇਂ ਹਿੰਦੂ ਏ, ਸਭ ਦਾ ਗੁਰੂ ਇੱਕ ਏ।
ਇਹ ਇੱਕ ਓੰਕਾਰ ਅਸੀਂ ਆਖ ਛੱਡਦੇ ਆ, ਇਹ ਓਮ ਆਖ ਛੱਡਦੇ, ਚੀਜ਼ ਇੱਕ ਹੀ ਹੈ, ਉਹ ਅੱਲਾ ਆਖ ਦਿੰਦੇ ਨੇ। ਕਿਸੇ ਚੀਜ਼ 'ਚ ਵੀ ਕੋਈ ਫਰਕ ਨਹੀਂ ਹੈ। ਹੂੰ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਬਾਪੂ ਜੀ। ਬਾਪੂ ਜੀ, ਕਰਾਰੀ ਲੱਸੀ,
ਆ ਕਰਾਰੀ ਲਾ ਲੱਸੀ ਆ ਜਾਓ, ਮਸਾਲੇ ਵਾਲੀ, ਪੂਤਨੇ ਵਾਲੀ, ਆ ਜਾਓ ਕਰਾਰੀ, ਲ- ਆ ਜਾਓ ਕਰਾਰੀ ਲੱਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਹੈ?
ਵਧੀਆ, ਬਹੁਤ ਮੌਜਾਂ ਹੋ ਰਹੀਆਂ ਜੀ, ਬਹੁਤ ਖੁਸ਼ੀਆਂ ਹੋ ਰਹੀਆਂ ਜੀ। ਹਾਂ ਜੀ ਹਾਂ, ਖੁਸ਼ੀ ਇਸ ਗੱਲ ਦੀ ਹੋ ਰਹੀ ਹੈ, ਮੋਦੀ ਨੇ ਸਾਡੇ ਤੋਂ ਸੇਵਾ ਲੈ ਲਈ।
ਇਸ ਗੱਲ ਦੀ ਖੁਸ਼ੀ ਹੋ ਰਹੀ ਹੈ?
ਹਾਂ ਜੀ, ਸਾਨੂੰ ਮੌਕਾ ਮਿਲ ਗਿਆ ਸੇਵਾ ਕਰਨ ਦਾ। ਮੋਦੀ ਦੇ ਮੋਦੀ ਦਾ ਤਾਂ ਬੁਰਾ ਹਾਲ ਹੋਣਾ ਹੀ ਹੋਣਾ, ਪਰ ਸਾਡੇ ਦਾ ਭਲਾ ਕਰ ਰਿਹਾ ਉਹ। ਹਾਂ ਜੀ,
ਬਾਪੂ ਜੀ, ਬਾਪੂ ਜੀ ਲੱਸੀ ਦੇ ਬਾਰੇ ਕਹਿ ਰਹੇ ਸੀ, ਇਹ ਲੱਸੀ ਲਈ ਆਣਾ ਕਿੱਥੇ ਪੈਣਾ ਇਹਦਾ ਦੱਸੋ।
ਲੱਸੀ ਅਸੀਂ ਉਰੇ ਮੋਦੀ ਨੇ ਪਤਾ ਨਹੀਂ ਕਿਆ ਰਿਸ਼ਤੇਦਾਰੀ ਆ ਸਾਡੇ ਨਾਲ ਉਹਦੀ, ਅਸੀਂ ਉੱਥੇ ਰੋਕ ਰੱਖੇ ਆ, ਕਹਿੰਦੇ ਅੱਗੇ ਜੇ ਪ੍ਰਬੰਧ ਨਹੀਂ ਕਰਿਆ ਵਾ ਉਹਨੇ।
ਕਿਹੜੇ ਪਿੰਡ ਤੋਂ ਆਏ ਹੋ ਬਾਪੂ ਜੀ?
ਪਿੰਡ ਮਰਦਾਂ ਤੋਂ ਜੀ।
ਅੱਛਾ ਬਾਪੂ ਜੀ, ਤੁਸੀਂ ਇੱਥੇ ਆ ਕੇ ਦੇਖਦੇ ਹੋ ਵੀ ਪਿੰਡਾਂ ਦੇ ਬਾਹਰ ਵੀ ਆਪਾਂ ਜਦੋਂ ਇੱਥੇ ਆਉਂਦੇ ਹਾਂ, ਹਨਾ, ਇਹ ਸ਼ਹਿਰ ਹੀ ਆ ਜਾਂਦਾ ਇੱਕ, ਹਨਾ, ਸ਼ਹਿਰ ਕਹਿ ਸਕਦੇ ਹਾਂ ਕਿਉਂਕਿ ਹਾਈਵੇ ਆ ਗਿਆ।
ਹਾਂਜੀ,
ਤੇ ਇੱਥੇ ਦੇਖ ਰਹੇ ਹੋ ਇੱਕ ਪਿੰਡ ਬਣ ਚੁੱਕਾ ਆ। ਦੇਖਦੇ ਹੋ ਵੀ ਪਿੰਡਾਂ ਦੇ ਲੋਕ ਆ ਚੁੱਕੇ ਨੇ, ਪਿੰਡ ਬਣ ਚੁੱਕਾ ਆ। ਉਹ ਪਿਆਰ ਕਿਤੇ ਨਾ ਕਿਤੇ ਇੱਥੇ ਫਿਰ ਦੇਖਣ ਨੂੰ ਮਿਲ ਰਿਹਾ, ਜਿੱਥੇ ਮੇਲ ਹੈ ਨਾ, ਸਾਰੇ ਇਕੱਠੇ ਹੋ ਕੇ ਹਨਾ ਛਕਦੇ ਨੇ, ਸਾਰੇ ਇੱਕ ਦੂਜੇ ਨਾਲ ਬੈਠ ਕੇ ਗੱਲਾਂ ਕਰਦੇ ਆ ਤੇ ਨੈੱਟ ਨਹੀਂ ਚੱਲ ਰਿਹਾ।
ਨੈੱਟ ਤਾਂ ਮੋਦੀ ਨੇ ਜਾਣ ਕੇ ਬੰਦ ਕਰਿਆ ਵਾ। ਸਾਡਾ ਇੰਨਾ ਪਿਆਰ ਵੱਧ ਗਿਆ ਉਰੇ ਆ ਕੇ, ਅਸੀਂ ਕਿਸੇ ਨੂੰ ਜਾਣਦੇ ਸੀ, ਹੁਣ ਸਾਰਿਆਂ ਨੂੰ ਜਾਣਦੇ ਹਾਂ। ਬਹੁਤ ਪਿਆਰ ਹੋ ਗਿਆ, ਇੰਨੇ ਰਿਸ਼ਤੇਦਾਰੀ ਮਾ ਪਿਆਰ ਨਹੀਂ ਹੈ ਜਿੰਨਾ ਹੁਣ ਪਿਆਰ ਹੋ ਗਿਆ ਸਾਡਾ। ਇਹ ਬਾਈ ਜੀ ਸਾਰੇ ਸਲਪਾਣੀ ਤੋਂ, ਹੋਰ ਕਿਥੇ ਤੋਂ, ਬਹੁਤ ਦੂਰ ਦੂਰ ਤੋਂ ਆ ਕੇ ਆਪਣਾ ਲੰਗਰ ਛਕ ਰਹੇ ਆ। ਸਾਨੂੰ ਬਹੁਤ ਖੁਸ਼ੀਆਂ ਹੋ ਰਹੀਆਂ। ਮੋਦੀ ਜੋ ਕਰ ਰਿਹਾ ਉਹਦੇ ਲਈ, ਉਹ ਆਪਣੇ ਲਈ ਕਰ ਰਿਹਾ, ਅਸੀਂ ਆਪਣੇ ਲਈ।
ਇੱਥੇ Shambhu Border ਤੇ ਕਿਸਾਨ ਬਾਪੂ ਸੁੱਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਸੋ ਰਹੇ ਨੇ ਠੰਡ 'ਚ, ਹੈ ਨਾ। ਬਾਪੂ ਬਿਨਾਂ ਕੰਬਲ ਤੋਂ ਸੋ ਰਹੇ ਨੇ ਤੇ Shambhu Border ਵਿਖੇ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਤੇ, ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਦਿਖਾਣਗੇ ਵੀ ਬਾਪੂ ਉਰੇ ਸੁੱਤੇ ਹੋਏ ਨੇ। ਤੇ ਕਿਸਾਨ ਹੈ ਨਾ, ਹਰ ਇੱਕ ਭਾਈਚਾਰਾ ਉਰੇ ਦੇਖਣ ਨੂੰ ਮਿਲ ਰਿਹਾ Shambhu Border ਤੇ। ਇਹਨਾਂ ਗੱਲਬਾਤ ਕਰਾਉਂਦੇ ਹਾਂ, ਬਾਪੂ ਜੀ ਬੈਠੇ ਨੇ ਮੰਜੇ ਤੇ।
ਤੇ ਕੋਈ ਗੱਲਬਾਤ ਸਾਡੇ ਸਿਰੇ ਨਹੀਂ ਲੱਗਣ ਡਈ, ਤੇ ਅਸੀਂ ਤੇ ਉਹ ਗੱਲ ਆਨੇ ਵੀ ਸਾਡੀ ਬਣੇ ਤੇ ਤਾਂ ਅਸੀਂ ਜਾਈਏ। ਸਾਨੂੰ ਦਿੱਲੀ ਜਾਣ ਦਾ ਸ਼ੌਂਕ ਨਹੀਂ ਕੋਈ ਵੀ ਹੈਗਾ। ਸਾਡੇ ਇਹ ਆ ਵੀ ਸਾਡੀਆਂ ਮੰਗਾਂ ਪੂਰੀਆਂ ਹੋ ਜਾਣ ਤੇ ਸਾਨੂੰ ਇਹੋ ਫਾਇਦਾ ਵਾ।
ਬਾਪੂ ਜੀ, ਇੱਕ ਚੀਜ਼ ਦੇਖਦੇ ਹੋ ਬਾਪੂ ਜੀ, ਹੈ ਨਾ, ਮੈਂ ਜਦੋਂ ਦੂਰੋਂ ਆ ਰਿਹਾ ਸੀਗਾ ਨਾ, ਦੇਖ ਕੇ ਮੈਨੂੰ ਖੁਸ਼ੀ ਹੋਈ ਵੀ ਬਾਪੂ ਜੀ ਮੰਜੇ ਤੇ ਬੈਠੇ ਨੇ, ਉਹ ਮੰਜਾ ਦੇਖਣ ਨੂੰ ਮਿਲ ਰਿਹਾ ਹੈ ਕਿਤੇ, ਹੈ ਨਾ।
ਬਾਪੂ ਸਾਡਾ ਹੈ ਬਹੁਤ ਬਜ਼ੁਰਗ ਹੈ, ਬਹੁਤ ਵਧੀਆ। ਇਹ ਪਹਿਲਾਂ ਦੋਨੋਂ ਜਿੱਤ ਕੇ ਆਇਆ ਸੀ ਤੇ ਹੁਣ ਵੀ ਜਿੱਤ ਕੇ ਜਾਣਾ ਵਾ, ਹੁਣ ਇੱਦਾਂ ਨਹੀਂ ਜਾਣਾ। ਹੁਣ ਇਹ ਮੰਗਾਂ।
ਪਹਿਲੇ ਦਿਨ ਮੈਂ ਆਇਆ ਇੱਥੇ, ਮੈਂ ਇੱਥੇ ਹੋਰ ਤਾਂ ਬਦਲ ਜਾਂਦੇ।
ਤੇ ਮੈਂ ਬਾਣੀ ਇਹ ਨਹੀਂ ਪਤਾ, ਮੈਂ ਇਹਨਾਂ ਨੂੰ ਦੱਸ ਦਿੱਤਾ ਸੀ ਕਿ ਕੋਈ ਚੀਜ਼ ਖਾਣ ਦੀ ਲੋੜ ਨਹੀਂ, ਸਾਨੂੰ ਰਾਜ ਅੰਟੋ ਗੱਫੇ ਮਿਲਣਗੇ, ਉਹ ਤਾਂ ਮਿਲਦਾ ਹੈ ਬਸ।
ਇੱਥੇ ਬੈਠੇ ਲੰਗਰ ਆਈ ਜਾ ਰਹੇ ਨੇ ਗੁਰੂ ਕੇ।
ਲੰਗਰ ਤੇ ਇੱਥੇ ਮਹਾਰਾਜ ਦੀ ਕਿਰਪਾ ਵਾ, ਲੰਗਰਾਂ ਤੋਂ ਤੋੜ ਨਹੀਂ ਕੋਈ ਹੈਗੀ। ਲੰਗਰ ਵੰਨ ਸਵੰਨੇ ਇੱਥੇ ਲੰਗਰ ਆਉਣ ਡਏ ਆ ਤੇ ਹੱਥ ਜੋੜ ਜੋੜ ਕੇ ਲੰਗਰ ਛਕਾਉਣ ਡਏ ਆ। ਮੈਂ ਨਾ ਲਾਗੇ ਲਾਗੇ ਪਿੰਡਾਂ ਦੇ ਬਹੁਤ ਧੰਨਵਾਦ ਆ ਜਿਹੜੇ ਇੱਥੇ ਸਾਡਾ ਸਹਿਯੋਗ ਦੇਣ ਡਏ ਆ। ਤੇ ਇੱਥੇ ਅਸੀਂ ਆਪਣਾ ਜਿਹੜਾ ਲੰਗਰ ਆ ਉਹ ਨਹੀਂ ਖੋਲ੍ਹ ਕੇ ਵੇਖਿਆ ਸੀ, ਉਹ ਸਾਡਾ ਉੱਦਾਂ ਹੀ ਬੰਦ ਆ।
ਪਰ ਮੈਨੂੰ ਖੁਸ਼ੀ ਪਤਾ ਕਿਸ ਚੀਜ਼ ਦੀ, ਮੰਜੇ ਦੀ ਤਾਂ ਖੁਸ਼ੀ ਹੋਈ ਵੀ ਮੈਂ ਵੀ ਨਾ ਛੋਟੇ ਹੁੰਦਾ ਮੰਜੇ ਤੇ ਸੌਂਦਾ ਹੁੰਦਾ ਸੀ।
ਹਾਂਜੀ,
ਅੱਜ ਕੱਲ੍ਹ ਤਾਂ ਬੈੱਡ ਵਗੈਰਾ ਆ ਚੁੱਕੇ ਨੇ, ਹੈ ਨਾ, ਵੀ ਉਹ ਕਿਤੇ ਨਾ ਕਿਤੇ ਆਪਣੀ ਚੀਜ਼ਾਂ ਰਹਿ ਗਈਆਂ ਨੇ। ਹੁਣ ਤੁਸੀਂ ਮੰਨਦੇ ਹੋ ਵੀ ਮੰਜਾ ਜਦੋਂ ਹੈ ਨਾ ਇੱਕ ਬੁਣਨ ਵਾਲਾ ਵੀ ਹੁੰਦਾ ਸੀਗਾ, ਵੀ ਮੰਜਾ ਬੁਣਦਾ ਹੁੰਦਾ ਸੀ ਜਿਹੜਾ ਆ ਕੇ, ਹੈ ਨਾ, ਮੰਜਾ ਸਹੀ ਹੋਏਗਾ ਤਾਂ ਸੋਇਆ ਕਰਾਂਗੇ। ਦਾਦੀ ਦਾਦੇ ਜਦੋਂ ਇਹਨਾਂ ਨਾਲ ਪੈਂਦੇ ਸੀ ਨਾ ਮੰਜੇ ਤੇ, ਦਾਦੇ ਨੇ ਮੈਨੂੰ ਕਹਾਣੀਆਂ ਸੁਣਾਉਣੀਆਂ, ਮੇਰੀ ਦਾਦੀ ਨੇ ਮੈਨੂੰ ਕਿੱਸੇ ਸੁਣਾਉਣੇ ਰਾਜਾ ਰਾਣੀ ਵਾਲੇ, ਹੈ ਨਾ। ਉਹ ਚੀਜ਼ਾਂ ਜਦੋਂ ਮੈਂ ਸੁਣਦਾ ਸੀ ਮੈਨੂੰ ਬਹੁਤ ਖੁਸ਼ੀ ਹੁੰਦੀ ਸੀ।
ਤੇ ਹੁਣ ਕੋਈ ਮਤਲਬ ਇਹ ਆ ਗੱਲ ਵੀ ਹੁਣ ਤੇ ਇੰਨਾ ਨਾ ਦਾਦਿਆਂ ਕੋਲ ਤੇ ਨਾ ਪੋਤਿਆਂ ਕੋਲ ਟਾਈਮ ਆ, ਤੇ ਟਾਈਮ ਹੈ ਨਹੀਂ ਗਾ। ਇੱਦਾਂ ਵੀ ਰਵੇਨੇ ਇੰਨੇ ਮਤਲਬ ਵੱਧ ਗਏ ਆ, ਕੋਈ ਹਿਸਾਬ ਨਹੀਂ। ਜੇ ਕੋਈ ਬੱਚਾ ਵਾ ਤੇ ਉਹਨੂੰ ਜੇ ਸਕੂਲੋਂ ਆਉਂਦਾ ਤੇ ਉਹਨੂੰ ਝੱਟ ਆਂਦੇ ਵੀ ਇਹਨੂੰ ਟਿਊਸ਼ਨ 'ਤੇ ਭੇਜ ਦਿਓ। ਉਹ ਬੱਚਾ ਚਲੋ ਜੇ ਦਸ ਮਿੰਟ ਉਹਨਾਂ ਆਖੀਦਾ ਵੀ ਤੂੰ ਖੇਡ ਲੈ ਘੜੀ, ਤੇ ਉਹ ਆਂਦਾ ਮੇਰਾ ਖੇਡਣ ਦਾ ਟਾਈਮ ਕਦੋਂ ਆ? ਕਿਉਂਕਿ ਬੱਚੇ ਵੀ ਹੁਣ ਰਾਤ ਨੂੰ ਕਹਾਣੀਆਂ ਨੂੰ ਰਾਤ ਨੂੰ ਆਂਦੇ ਜੇ ਪੜ੍ਹੋ ਤੁਸੀਂ। ਗੱਲ ਵੀ ਸਹੀ ਹੈ, ਯੁੱਗ ਬਦਲਣ ਵਾਲੀ ਗੱਲ ਆ। ਪਿੱਛੇ ਹੈਗੇ ਸੀ ਅਨਪੜ੍ਹਤਾ ਬਹੁਤ ਜ਼ਿਆਦਾ ਸੀ। ਪਿੱਛੇ ਦਾਦੀਆਂ ਕਥਾ ਕਹਾਣੀਆਂ ਸੁਣਾਉਂਦੀਆਂ ਹੁੰਦੀਆਂ ਸੀ ਤੇ ਬੱਚੇ ਸੁਣਦੇ ਹੁੰਦੇ ਸੀ। ਅਸੀਂ ਆਪ ਇੱਦਾਂ ਹੀ ਸਾਨੂੰ ਸੁਣਾਉਂਦੇ ਰਹੇ ਆ ਤੇ ਅਸੀਂ ਬੜੇ ਧਿਆਨ ਨਾਲ ਸੁਣਨਾ, ਬੜੇ ਬੜਾ ਚੰਗਾ ਸੀ ਉਹ ਵਰਤਾਵਾ ਜਿਹਾ। ਤੇ ਹੁਣ ਤੇ ਜਿਹੜੀ ਜਿਹੜੀ ਗੱਲ ਆ ਨਾ ਗੀ, ਹੁਣ ਤੇ ਨਿਕੰਮਾ ਹੀ ਕੰਮ ਹੋ ਗਿਆ ਹੈਗਾ। ਜੇ ਵੇਖ ਲਈਏ ਕੋਈ ਕਿਸੇ ਦਾ ਟਾਈਮ ਨਹੀਂ ਹੈਗਾ ਤੇ ਦਵਾਈਆਂ ਲੋਕ ਖਾਈ ਜਾਂਦੇ ਆ, ਸਭ ਬਿਮਾਰੀਆਂ ਨਾਲ ਡੇ ਰੁੱਝਣ ਡਏ ਆ। ਕਿ ਇਹ ਗੱਲ ਆ ਵੀ ਅੱਗੇ
ਹਾਂਜੀ,
ਇਹੋ ਸਿਰੇ ਜੇ ਦਵਾਈ ਤੋਂ ਬਗੈਰ ਹੈ। ਮੈਂ ਜਿੰਨੇ ਵੀ ਨਾ ਸਾਰੇ ਦਵਾਈ ਖਾਂਦਾ, ਜਿੰਨੇ ਤੇ ਕੋਈ ਇੱਕ ਵੀ ਨਹੀਂ ਵੇਖਿਆ। ਮੈਂ ਕਿਹਾ ਦਵਾਈ ਨੂੰ ਮੂੰਹ ਲਾਇਆ ਹੁਣ।
ਇੱਕੋ ਸਰੀਰ ਹੈ ਤੁਹਾਡਾ ਜਿਹੜਾ ਦਵਾਈ ਤੋਂ ਬਿਨਾਂ ਚੱਲ ਰਿਹਾ, ਹੈ ਨਾ।
ਦਵਾਈ ਇਹਦੀ ਦਵਾਈ ਇਹਦੀ ਭੁੱਲ ਗਈ ਤੇ ਹੁਣ ਇਹਨੇ ਛੱਡ ਹੀ ਦਿੱਤੀ ਇੱਥੇ ਦਵਾਈ।
ਆਹ ਬਹੁਤ ਕਰ
ਆਂਦਾ ਜਦੋਂ ਦਾ ਦੋਲਾ ਅੰਦੋਲਨ ਤੇ ਮੈਂ ਆਇਆ ਕਿ ਨਹੀਂ ਤੇ ਦਵਾਈ ਮੈਂ ਖਾਂਦਾ ਹੀ ਨਹੀਂਗਾ। ਅਸੀਂ ਇਹ ਬਾਣੀ ਪੜ੍ਹਦਾ, ਬਾਣੀ ਚਾਰ
ਬਾਣੀ ਪੜ੍ਹੋ ਰਾਤ ਦਿਨ, ਬਾਣੀ ਬਾਣੀ ਰਾਤ ਦਿਨ ਪੜ੍ਹੀ ਜਾਈਦੀ, ਉਹ ਸਭ ਕੁਝ ਦੱਸੀ ਜਾਂਦੀ, ਬਸ ਦੱਸੀ ਜਾਂਦੀ ਕਿਆ ਇਸ ਤਰ੍ਹਾਂ ਹੋਣਾ, ਇਸ ਤਰ੍ਹਾਂ ਹੋਣਾ।
ਬਾਣੀ ਸਭ ਕੁਝ ਦੱਸੀ ਜਾਂਦੀ, ਬਾਣੀ ਗੁਰੂ ਗੁਰੂ ਹੈ ਬਾਣੀ, ਹੈ ਨਾ।
ਬਾਣੀ ਵਿੱਚ ਅੰਮ੍ਰਿਤਸਰ ਆਹ
ਕਿਆ ਬਾਤ ਹੈ ਬਾਪੂ ਜੀ।
ਇਹਦਾ ਜੀ ਇਹਦਾ ਚੌਂਕੜਾ ਹੈਗਾ ਚਾਰ ਘੰਟੇ ਦਾ ਚੌਂਕੜਾ ਬਾਬਾ ਜੀ ਦਾ।
ਸੋ
ਮੈਂ ਸੋਲਾਂ ਘੰਟੇ ਚੌਕਾ ਦਾ
ਇਹਨੇ ਤਿੰਨ ਵਜੇ ਢਾਈ ਵਜੇ ਉੱਠ ਖਲੋਣਾ ਤੇ ਛੇ ਵਜੇ ਸੀ ਜਾਂ ਇਹਨੇ ਜਿਉਂ ਪਾਠ ਕਰਨ ਲੱਗਣਾ। ਅਸੀਂ ਵੀ ਲਾਗੇ ਇੱਥੇ ਹੁੰਦੇ ਆ, ਚਲੋ ਸਾਥੋਂ ਵੀ ਜਿੰਨਾ ਕੁ ਹੁੰਦਾ ਅਸੀਂ ਕਰਦੇ ਆ, ਪਰ ਇਹਦਾ ਚੌਂਕੜਾ ਬੜਾ ਵਾ।
ਨਹੀਂ ਬਾਪੂ ਜੀ ਸਵੇਰੇ ਸਵੇਰੇ ਉੱਠ ਜਾਂਦੇ ਆ ਧਰਨੇ ਤੇ ਵੀ, ਇੱਥੇ ਵੀ।
ਬਾਰਾਂ ਇੱਕ ਵਜੇ ਉੱਠੋ, ਬਾਰਾਂ
ਇਹ ਉੱਠ ਲੈਂਦੇ ਸਵਖਤੇ ਹੀ, ਤੇ ਜਦੋਂ ਇਹਨਾਂ ਮੁੜ ਕੇ ਸ਼ਾਮ ਨੂੰ ਵੀ ਫਿਰ ਇਹਨੇ ਚਾਰ ਘੰਟੇ ਲਾਉਣੇ ਆ, ਤੇ ਤੜਕੇ ਤੋਂ ਲਾ ਕੇ ਉਹਨੇ ਚਾਰ ਘੰਟੇ ਰੋਜ਼ਾਨਾ ਲਾਉਣੇ ਲਾਉਣੇ ਆ।
ਬਾਰਾਂ ਮਹਾਰਾਜ ਦੱਸ ਗਿਆ ਚੀਜ਼।
ਹਾਂਜੀ,
ਪਹਿਲੋਂ ਦੱਸ ਦਈਦਾ।
ਬਾਪੂ ਜੀ, ਇੱਕ ਚੀਜ਼ ਮੰਨਦੇ ਹੋ, ਜਿਹੜੇ ਸਰੀਰ ਹੁੰਦੇ ਨੇ ਨਾ, ਇਹ ਪੁਰਾਣੇ ਸਰੀਰ ਨੇ ਜਿਹੜੇ, ਇਹ ਬੜੀ ਉਮਰ ਤੱਕ ਜਾਂਦੇ ਨੇ। ਅੱਜ ਕੱਲ੍ਹ ਦੇ ਸਰੀਰ ਬੜੀ ਉਮਰ ਤੱਕ ਨਹੀਂ ਜਾ ਸਕਦੇ।
ਮੈਂ ਤੇ ਸ਼ਹੀਦੀ ਪਾਉਣਾ ਹੈ, ਸ਼ਹੀਦੀ ਪਾਉਣਾ ਕਿ ਮਹਾਰਾਜ ਦਾ ਨਾਮ ਨਾ ਹੋ ਸਾਡਾ ਕਾ ਮੋਰਚਾ ਜਿੱਤਣਾ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ?
ਕੀ ਨਾਮ ਹੈ ਜੀ?
ਦਿਲਬਾਗ ਸਿੰਘ ਜੀ, ਪਿੰਡ ਹਰੀਗੜ੍ਹ, ਜ਼ਿਲ੍ਹਾ ਸੰਗਰੂਰ ਜੀ।
ਕਿਹੜੇ ਪਿੰਡ ਤੋਂ? ਸੰਗਰੂਰ ਤੋਂ।
ਜੀ
ਅੱਛਾ, ਤੁਸੀਂ ਸਾਰੇ ਇੱਕੋ ਪਿੰਡ ਦੇ ਹੋ ਬਾਪੂ ਜੀ?
ਹਾਂਜੀ, ਇੱਕ ਪਿੰਡ ਦੇ ਸਾਰੇ।
ਬਾਪੂ ਜੀ, ਪਹਿਲਾਂ ਤਾਂ ਮੈਂ ਗੱਲਬਾਤ ਕਰਾਂ ਹੈ ਨਾ, ਇਹ ਤੁਸੀਂ ਇਹ ਚੀਜ਼ ਬਣਾਈ ਹੋਈ ਹੈ, ਇਹ ਕੀ ਇਹ ਕਿਸ ਲਈ ਬਣਾਈ ਹੈ ਤੇ ਕੀ ਮੌਸਮ ਖਰਾਬ ਹੋਣ ਕਰਕੇ ਇਹ ਚੀਜ਼ ਐਵੇਂ ਬਣਾਈ ਹੈ ਚੀਜ਼, ਕਿ ਇੱਕ ਪੱਕਾ ਡੇਰਾ ਹੀ ਇੱਥੇ ਹੁਣ?
ਦੇਖੋ, ਅਸੀਂ ਪਿੱਛੇ ਦੋ ਹਜ਼ਾਰ ਵੀਹ ਚ ਕਿਸਾਨੀ ਸੰਘਰਸ਼ ਲੜਿਆ ਸੀ, ਬਹੁਤ ਵੱਡਾ ਸੰਘਰਸ਼ ਸੀ, ਜਿਹਦੇ ਵਿੱਚ ਭਾਰਤ ਸਰਕਾਰ ਨੂੰ ਤਿੰਨੇ ਖੇਤੀ ਕਾਲੇ ਕਾਨੂੰਨ ਵਾਪਸ ਲੈਣੇ ਪਏ ਸੀ। ਉਹਦੇ ਵਿੱਚੋਂ ਹੁਣ ਵੀ ਸਾਡੀ ਉਹ ਮਤਲਬ ਕੁਛ ਮੰਗਾਂ, ਦਿੱਲੀ ਮੋਰਚੇ ਨਾਲ ਸੰਬੰਧਿਤ ਮੰਗਾਂ ਸਾਡੀਆਂ ਪੈਂਡਿੰਗ ਪਈਆਂ ਨੇ, ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਲਾਗੂ ਨਹੀਂ ਕੀਤੀਆਂ ਸਰਕਾਰ ਨੇ। ਉਹਨੂੰ ਲੈ ਕੇ ਦੋ ਫੋਰਮਾਂ ਵੱਲੋਂ ਸੰਘਰਸ਼ ਹੈ ਤੇ ਸਰਕਾਰ ਨੇ ਇੱਥੇ ਸਾਨੂੰ ਰੋਕ ਲਿਆ ਬਾਰਡਰਾਂ ਦੇ ਉੱਤੇ। Shambhu Border ਦੇ ਉੱਤੇ ਬੈਠੇ ਹਾਂ ਅਸੀਂ। ਇੱਥੇ ਸਾਨੂੰ ਹਾਲਾਤ ਉਹ ਲੱਗਦੇ ਆ ਵੀ ਸਰ ਇਹ ਸਾਡਾ ਲੰਬਾ ਚੱਲੂਗਾ, ਕਿਉਂਕਿ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਇਸ ਕਰਕੇ ਅਸੀਂ ਉਹ ਲੋੜੀਂਦੇ ਪ੍ਰਬੰਧ ਜਿਹੜੇ ਸਾਨੂੰ ਚਾਹੀਦੇ ਆ, ਜਿਵੇਂ ਬਾਰਿਸ਼ ਆ ਸਕਦੀ ਹੈ, ਅੱਗੇ ਗਰਮੀ ਆਉਣੀ ਹੈ, ਉਹ ਤੋਂ ਬਚਣ ਵਾਸਤੇ ਅਸੀਂ ਆਪਦੇ ਪੱਕੇ ਡੇਰੇ, ਟਰੈਕਟਰ ਟਰਾਲੀਆਂ, ਸਾਡੇ ਹੁਣ ਕੰਮ ਚੱਲਣਾ, ਕਣਕ ਵੱਢੂਗੀ, ਉਧਰ ਨੂੰ ਚਾਲੇ ਪਾਉਣਗੇ। ਇਸ ਕਰਕੇ ਵੀ ਇਹ ਸਾਡਾ ਜਿਉਂ ਦੀ ਤਿਉਂ ਜਿਹੜੇ ਕੱਚੇ ਡੇਰੇ ਆ, ਟਰਾਲੀਆਂ ਸਾਡੇ, ਉਹਨੂੰ ਪੱਕੇ ਡੇਰਿਆਂ ਦੇ ਵਿੱਚ ਤਬਦੀਲ ਕਰਨ ਵਾਸਤੇ ਲੱਗੇ ਹੋਏ ਆ ਜੀ ਅਸੀਂ। ਇਸ ਕਰਕੇ ਅਸੀਂ ਇਹ ਬਣਾਇਆ।
ਇਸ ਕਰਕੇ ਬਣਾਇਆ।
ਹਾਂਜੀ।
ਅੱਛਾ ਬਾਪੂ ਜੀ, ਗੱਲਬਾਤ ਕਰੀਏ, ਮੈਂ ਨਾ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੈਂ ਜ਼ਿੰਦਗੀ ਦਾ ਤਜਰਬਾ ਪੁੱਛਣਾ ਤੁਹਾਡੇ ਤੋਂ, ਹੈ ਨਾ? ਤੁਹਾਡੀ ਕੋਈ ਇਹੋ ਜਿਹੀ ਚੀਜ਼ ਜ਼ਿੰਦਗੀ ਜਿਹੜੀ ਹੈ ਨਾ ਸਿਖਾ ਕੇ ਵੀ ਗਈ ਹੋਵੇ, ਤਜਰਬਾ ਹੋਵੇ ਕੋਈ ਜਿ ਜਿਹੜਾ ਸਾਨੂੰ ਦੱਸ ਸਕੋ।
ਹੂੰ ਦੇਖੋ, ਅਸੀਂ ਤਾਂ ਖੇਤੀਬਾੜੀ ਸੈਕਟਰ 'ਤੇ ਨਿਰਭਰ ਹਾਂ। ਖੇਤੀਬਾੜੀ ਸੈਕਟਰ 'ਚ ਕੰਮ ਕੀਤਾ, ਸਾਰੀ ਜ਼ਿੰਦਗੀ ਖੇਤੀਬਾੜੀ ਸੈਕਟਰ 'ਚ ਲਾਈ ਹੈ, ਵਿੱਦਿਆ ਵੀ ਪ੍ਰਾਪਤ ਕੀਤੀ ਹੈ। ਪਰ ਜ਼ਿੰਦਗੀ ਦੇ ਤਜਰਬੇ ਇਹ ਹੈ ਕਿ ਘੱਟ ਤੋਂ ਘੱਟ ਵੀ ਜਿੰਨਾ ਬੰਦਾ ਜ਼ਿੰਦਗੀ ਜੀ ਸਕਦਾ ਉਹ ਆਪਦੇ ਸਿਧਾਂਤਾਂ 'ਤੇ, ਆਪਦੇ ਅਸੂਲਾਂ 'ਤੇ, ਸੱਚਾਈ 'ਤੇ ਚੱਲ ਕੇ ਜਿਹੜਾ ਬੰਦਾ ਜ਼ਿੰਦਗੀ ਜਿਉਂਦਾ, ਉਹਦਾ ਕੋਈ ਨਾ ਕੋਈ ਸਥਾਨ ਸੰਸਾਰ 'ਚ ਬਣਦਾ, ਜੱਗ 'ਤੇ ਬਣਦਾ ਅਤੇ ਲੋਕ ਉਹਨੂੰ ਯਾਦ ਕਰਦੇ ਆ। ਹਾਂਜੀ। ਇਹ
ਬਾਪੂ ਜੀ, ਮੈਂ ਇੱਕ ਚੀਜ਼ ਪੁੱਛਾਂ, ਅੱਜ ਕੱਲ੍ਹ ਨਾ ਬੰਦੇ, ਤੁਸੀਂ ਜ਼ਿੰਦਗੀ ਦੀ ਗੱਲ ਕੀਤੀ ਨਾ ਸੱਚਾਈ, ਲੋਕੀ ਐਂ ਕਿਉਂ ਹੋ ਗਏ ਵੀ ਦੂਜਾ ਬੰਦਾ ਤਾਂ ਚੱਲ ਧੋਖਾ ਕਰ ਹੀ ਰਿਹਾ, ਮੈਂ ਵੀ ਧੋਖਾ ਕਰਾਂ, ਹੈ ਨਾ? ਲੋਕੀ ਇਹ ਚੀਜ਼ ਕਿਉਂ ਨਹੀਂ ਸੋਚਦੇ ਯਾਰ ਵੀ ਮੈਂ ਸਹੀ ਰਵਾਂ ਆਪਣੀ ਜਗ੍ਹਾ 'ਤੇ, ਦੂਜੇ ਬੰਦੇ ਤੋਂ ਮੈਂ ਕੀ ਲੈਣਾ?
ਹੂੰ ਦੇਖੋ, ਪਦਾਰਥਵਾਦੀ ਯੁੱਗ ਹੈ ਨਾ, ਹਰ ਇੱਕ ਦੌੜ ਲੱਗੀ ਹੋਈ ਹੈ ਸਾਡੇ ਇਹ ਮਤਲਬ ਸਾਰੇ ਸੰਸਾਰ ਦੇ ਵਿੱਚ ਬਈ ਮੈਂ ਹਰ ਇੱਕ ਸਹੂਲਤ ਮਾਣਾ, ਉਹ ਸਹੂਲਤ ਲਵਾਂ ਜਿਹੜੀ ਮਤਲਬ ਮੈਂ ਤੋਂ ਆਪਦੇ ਰੁਜ਼ਗਾਰ 'ਚੋਂ ਪੈਦਾ ਨਹੀਂ ਕਰ ਸਕਦਾ, ਮੈਂ ਆਪਦੇ ਖੇਤੀਬਾੜੀ ਸੈਕਟਰ 'ਚੋਂ ਪੈਦਾ ਨਹੀਂ ਕਰ ਸਕਦਾ। ਫਿਰ ਉਹ ਹੁੰਦਾ ਵੀ ਬੰਦਾ ਇੱਕ ਦੂਜੇ ਨਾਲ ਧੋਖਾ ਕਰਨ 'ਤੇ, ਮੈਂ ਕਿਸੇ ਤੋਂ ਕੁਛ ਲੈ ਲਿਆ, ਉਹਦਾ ਵਾਪਸ ਨਾ ਕੀਤਾ, ਜਾਂ ਇਹ ਹੁੰਦਾ ਵੀ ਕਿਸਾਸ ਦੇ ਤਹਿਤ ਆਪਦੀ ਜਿਹੜੀ ਹੈ ਮਤਲਬ ਵਧਾਉਣੀ, ਆਪਾਂ ਪ੍ਰੋਪਰਟੀ ਵਧਾਉਣੀ ਜਾਂ ਆਪਦਾ ਜੇਬਾਂ 'ਚ ਪੈਸੇ ਵਧਾਉਣੇ, ਹੈ ਨਾ, ਧੋਖਾਦੇਹੀ ਕਰਨੀ, ਅਤੇ ਉਹ ਹੈਗਾ ਬਹੁਤ ਵੱਡੀ ਪੱਧਰ 'ਤੇ ਹੈ, ਉਹ ਵਧੀ ਫੁੱਲੀ ਵੀ ਜਾਂਦੇ ਆ। ਪਰ ਅਸਲੀਅਤ ਇਹ ਹੈ ਕਿ ਉਹਨਾਂ ਦੇ ਹਾਲਾਤ ਐਂਡ 'ਤੇ ਜਾ ਕੇ ਬਹੁਤ ਮਾੜੇ ਹੁੰਦੇ ਆ, ਬਹੁਤ ਮਾੜੇ ਹੁੰਦੇ ਆ। ਉਹਨਾਂ ਦੀ ਔਲਾਦ ਵੀ ਕਿਸੇ ਕੰਮ ਦੀ ਨਹੀਂ ਰਹਿੰਦੀ। ਸੱਚਾਈ ਇਸੇ ਗੱਲ 'ਚ ਹੈ ਕਿ ਜੋ ਬੰਦੇ ਸੱਚੇ ਹੁੰਦੇ ਆ, ਆਪਦੀ ਕਮਾਈ ਦੇ ਉੱਤੇ ਪਲਦੇ ਆ, ਕਿਸੇ ਨਾਲ ਧੋਖਾਧੜੀ ਨਹੀਂ ਕਰਦੇ, ਉਹਨਾਂ ਦੀ ਜ਼ਿੰਦਗੀ ਬਿਹਤਰ ਹੁੰਦੀ ਹੈ, ਉਹਨਾਂ ਦੀ ਔਲਾਦ ਵੀ ਸਲੱਗ ਹੁੰਦੀ ਹੈ, ਉਹਨਾਂ ਦੀ ਬੁਢਾਪੇ ਵਿੱਚ ਸੇਵਾ ਵੀ ਹੁੰਦੀ ਹੈ। ਅਤੇ ਜਿਹੜੇ ਕਿਸੇ ਨਾਲ ਧੋਖਾ ਕਰਨ ਵਾਲੇ ਬੰਦੇ ਹੁੰਦੇ ਆ, ਆਪਦੀ ਔਲਾਦ ਨਾਲ ਵੀ ਧੋਖਾ ਹੀ ਕਰਦੇ ਆ।
ਬਾਪੂ ਜੀ, ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਤਿੰਨ, ਦੋ ਬੇਟੀਆਂ, ਇੱਕ ਬੇਟਾ ਜੀ।
ਤਿੰਨ। ਤੇ ਇੱਕ ਬੇਟਾ ਜਿਹੜਾ ਵੱਡਾ ਹੈ, ਉਹ ਵੱਡਾ ਹੈ ਜੀ ਕਿ ਛੋਟਾ ਆ?
ਨਹੀਂ, ਬੇਟਾ ਵਿਚਾਲਲਾ ਜੀ, ਵੱਡੀ ਬੇਟੀ ਹੈ ਇੱਕ, ਵਿਚਾਲਲਾ ਬੇਟਾ, ਉਸ ਤੋਂ ਛੋਟੀ ਇੱਕ ਹੋਰ ਬੇਟੀ ਹੈ।
ਤੇ ਘਰ 'ਚ ਕਿੰਨੇ ਜੀ ਕਮਾਉਂਦੇ ਨੇ?
ਘਰ 'ਚ ਕਮਾਉਣ ਵਾਲੇ ਤਾਂ ਦੇਖੋ ਇਹ ਹੈ ਵੀ ਮੈਂ ਇਕੱਲਾ ਖੇਤੀਬਾੜੀ ਸੈਕਟਰ 'ਤੇ ਨਿਰਭਰ ਸੀ ਹੁਣ ਤੱਕ। ਅੱਠ ਦਸ ਕਿੱਲੇ ਜ਼ਮੀਨ ਸੀ ਵਧੀਆ, ਅਤੇ ਬੱਚਿਆਂ ਨੂੰ ਪੜ੍ਹਾਇਆ। ਜ਼ਿੰਦਗੀ 'ਚ ਮਤਲਬ ਇਹ ਨਹੀਂ ਸੋਚਿਆ ਇਹ ਮੁੰਡਾ ਜਾਂ ਕੁੜੀ ਹੈ, ਤਿੰਨੇ ਬੱਚੇ ਬਹੁਤ ਵਧੀਆ ਢੰਗ ਤਰੀਕੇ ਨਾਲ ਪੜ੍ਹਾਏ ਆ, ਉਹ ਤਿੰਨੇ ਸੈੱਟ ਹੈ।
ਬਾਪੂ ਜੀ, ਕਈ ਅੱਜ ਕੱਲ੍ਹ ਹੁੰਦੇ ਨੇ ਨਾ ਬੰਦੇ, ਕਹਿ ਸਕਦੇ ਹਾਂ ਵੀ ਪਰਿਵਾਰ, ਕਈ ਪਰਿਵਾਰ ਵੀ ਇੱਦਾਂ ਦੇ ਹੁੰਦੇ ਨੇ, ਯਾਰ ਇਹ ਕੁੜੀ ਨਾਲ ਐਵੇਂ ਨਹੀਂ, ਕੁੜੀ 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 ਨਹੀਂ ਮੁੰਡਾ ਚਾਹੀਦਾ ਸਾਨੂੰ ਤਾਂ, ਮੁੰਡਾ ਨਹੀਂ ਸਾਨੂੰ ਕੁੜੀ ਚਾਹੀਦੀ ਹੈ, ਹੈ ਨਾ? ਐਵੇਂ ਕਿਉਂ ਹੁੰਦਾ ਵੀ ਮੁੰਡਾ ਕੁੜੀ ਦੇ ਕਰਕੇ, ਹੈ ਨਾ? ਵੀ ਆਪਾਂ ਕਿਉਂ ਇਹ ਚੀਜ਼ਾਂ ਕਰਦੇ ਹਾਂ? ਆਪਾਂ ਇਹ ਧੀ ਨੂੰ ਇੱਕ ਬਰਾਬਰ ਕਿਉਂ ਨਹੀਂ ਸਮਝਦੇ ਸਾਰੇ?
ਦੇਖੋ, ਪਹਿਲਾਂ ਹੁੰਦਾ ਸੀ, ਹੁਣ ਤਾਂ ਬਹੁਤ ਸੋਚ ਬਦਲੀ ਹੋਈ ਹੈ ਲੋਕਾਂ ਦੀ। ਹੁਣ ਤਾਂ ਇਹ ਹੋ ਰਿਹਾ ਵੀ ਧੀ ਅਤੇ ਪੁੱਤ ਦੇ ਵਿੱਚ ਕੋਈ ਅੰਤਰ ਨਹੀਂ ਹੈ, ਵੀ ਨਹੀਂ ਅੰਤਰ, ਕੋਈ ਅੰਤਰ ਨਹੀਂ। ਇਹ ਹੈ ਸਗੋਂ ਉਲਟ ਵੀ ਮਤਲਬ ਜੇ ਬੁਢਾਪੇ 'ਚ ਦੁੱਖ ਦੇ ਸਮੇਂ 'ਚ ਪੁੱਤਰ ਤਾਂ ਪਾਸਾ ਵੱਟ ਸਕਦਾ, ਪਰ ਧੀਆਂ ਕਦੇ ਮਾਪਿਆਂ ਤੋਂ ਪਾਸਾ ਨਹੀਂ ਵੱਟਦੀਆਂ। ਇਸ ਕਰਕੇ ਵੀ ਧੀਆਂ ਨੂੰ ਬਰਾਬਰ ਦਾ ਸਤਿਕਾਰ ਦੇਣਾ ਬਣਦਾ ਅਤੇ ਬਹੁਤ ਸਾਰੇ ਲੋਕ ਸਮਝੇ, ਇਸ ਸਮਝ ਨਾਲ ਜੁੜਿਆ ਹੁਣ। ਉਦਾਹਰਨਾਂ ਨੇ ਸਾਡੇ ਪੰਜਾਬ 'ਚ ਤਾਂ ਬਹੁਤ ਪਰਿਵਾਰ ਉਹ ਹੈ ਜਿਹਦੇ ਇਕੱਲੀਆਂ ਬੇਟੀਆਂ ਬੇਟੀਆਂ ਨੇ, ਬੱਚੇ ਮੁੰਡਾ ਹੈ ਹੀ ਨਹੀਂ, ਉਹ ਉੱਥੇ ਤੇ ਸੰਤੁ
ਬਾਪੂ ਜੀ, ਵੈਸੇ ਧੀ ਨਾਲ ਜ਼ਿਆਦਾ ਪਿਆਰ ਹੈ ਕਿ ਪੁੱਤ ਨਾਲ ਜ਼ਿਆਦਾ ਪਿਆਰ ਹੈ?
ਨਹੀਂ, ਦੇਖੋ, ਧੀਆਂ ਨਾਲ ਵੱਧ ਪਿਆਰ ਹੈ ਜੀ, ਹੈ ਪੁੱਤਰ ਨਾਲ ਵੀ ਪਿਆਰ ਆ, ਪਰ ਇਸ ਤਰ੍ਹਾਂ ਨਹੀਂ ਵੀ ਮਤਲਬ ਧੀਆਂ ਨੂੰ ਪੁੱਤਰ ਤੋਂ ਵੱਧ ਪਿਆਰ ਕਰੀਦਾ ਅਤੇ ਵੱਧ ਸਤਿਕਾਰ ਦੇਈਦਾ। ਇਸ ਕਰਕੇ ਕਿਉਂਕਿ ਧੀਆਂ ਵੱਧ ਪਿਆਰ ਕਰਦੀਆਂ ਮਾਪਿਆਂ ਨੂੰ, ਵੱਧ ਲੋਚਦੀਆਂ ਅਤੇ ਚਾਹੁੰਦੀਆਂ ਵੱਧ ਹੈ ਧੀਆਂ।
ਵੀਰੇ, ਪੇਂਟ ਕਰ ਰਹੇ ਹੋ?
ਹਾਂਜੀ ਬਾਈ ਜੀ, ਹਾਂਜੀ ਬਾਈ ਜੀ।
ਹੈਂ? ਇਹ ਪੇਂਟ ਕਰਨ ਦਾ ਕਿਵੇਂ ਸੋਚਿਆ?
ਇੱਥੇ ਹੀ ਰਹਿਣਾ ਬਾਈ ਜੀ ਹੁਣ, ਫਿਰ ਆਪਦਾ ਇੱਥੇ ਪੱਕਾ ਘਰ ਬਣਾਉਣਾ ਤੇ ਆਪਦਾ ਫਿਰ ਇੱਥੇ ਸਭ ਕੁਝ ਕਰਨਾ ਹੀ ਪੈਣਾ।
ਹੂੰ ਆਪੇ ਕਰਨਾ ਪੈਣਾ।
ਸਰਕਾਰਾਂ ਤੁਹਾਨੂੰ ਮੰਨਣ ਨਹੀਂ ਡਈਆਂ।
ਹੂੰ ਸਰਕਾਰਾਂ ਮੰਨਣ।
ਹਾਂ, ਹੋਰ ਹੱਲ ਹੀ ਕੋਈ ਨਹੀਂ ਗਾ। ਹਾਂਜੀ
ਅੱਛਾ ਵੀਰੇ, ਤੁਸੀਂ ਨੌਜਵਾਨ, ਤੁਸੀਂ ਮੈਂ ਹੁਣ ਨੌਜਵਾਨ ਨਾਲ ਮਿਲਿਆ ਕਿਉਂਕਿ ਮੈਂ ਜਿੰਨੇ ਦੇਖੇ ਨਾ ਪਿੱਛੇ ਬਜ਼ੁਰਗ ਹੀ ਸੀਗੇ।
ਹਾਂਜੀ ਹਾਂਜੀ ਵੀਰੇ, ਹੈਗੇ ਸਾਡੇ ਨਾਲ ਵੀ ਬਜ਼ੁਰਗ ਹੈਗੇ, ਨੌਜਵਾਨ ਵੀ ਹੈਗੇ ਆ। ਉਹ ਆਏ ਨਾ, ਬਜ਼ੁਰਗ ਇਸ ਵੇਲੇ ਰਹਿ ਜਾਂਦੇ ਇੱਥੇ ਟਰਾਲੀਆਂ 'ਚ, ਨੌਜਵਾਨ ਸਾਰੇ ਅੱਗੇ ਉੱਥੇ ਆ ਜਾ ਵੜਦੇ ਸਟੇਜ ਕੋਲੇ, ਉਹਨਾਂ ਦੀਆਂ ਡਿਊਟੀਆਂ ਵੀ ਲੱਗਦੀਆਂ। ਉਸ ਕਰਕੇ ਫਿਰ ਤਾਂ ਮੈਂ ਹੀ ਇੱਥੇ ਸੀਗਾ, ਮੇਰੇ ਨਾਲ ਦੇ ਸਾਥੀ ਗਏ ਵੇ ਸਾਰੇ ਉੱਥੇ। ਅਸੀਂ ਇੱਕ ਤਾਂ ਰੰਗ ਕਰਨਾ ਸੀ, ਇੱਕ ਇੱਕ ਦੋ ਕੰਮ ਹੋਰ ਸੀ ਕਰਨ ਵਾਲੇ, ਉਹ ਕਰਨੇ ਸੀਗੇ, ਤਾਂ ਕਰਕੇ ਅਸੀਂ ਇੱਥੇ ਰੁਕ ਗਏ ਸੀਗੇ।
ਬਾਈ, ਤੁਸੀਂ ਸਾਰੇ ਘਰ ਛੱਡ ਕੇ ਆਏ ਹੋ ਆਪਣੇ ਇੱਥੇ, ਹੈ ਨਾ? ਤੇ ਆਪਣੇ ਹੱਕਾਂ ਲਈ ਇੱਥੇ ਛੱਡ ਕੇ ਆ ਗਏ ਘਰ, ਪਰਵਾਹ ਨਹੀਂ ਹੈ ਨਾ? ਵੀ ਬੇਬੇ ਵੀ ਘਰੇ ਹੈ, ਸਾਰੇ ਘਰੇ ਹੁੰਦੇ ਨੇ, ਤੇ ਬੇਬੇ ਨਾਲ ਗੱਲਬਾਤ ਕਿਵੇਂ ਹੁੰਦੀ ਆ?
ਹੋ ਜਾਂਦੀ ਬਾਈ ਜੀ, ਫੋਨ 'ਤੇ ਹੋ ਜਾਂਦੀ ਆ। ਉਹਨਾਂ ਦਾ ਵੀ ਇਹੀ ਆ ਵੀ ਵਾਪਸ ਆਏ ਦਾ ਤਾਂ ਫਾਇਦਾ ਹੀ ਕੋਈ ਨਹੀਂ, ਜੇ ਹਾਰ ਕੇ ਮੁੜਨਾ ਉਹਦਾ ਤਾਂ ਆਪਾਂ ਨੂੰ ਫਾਇਦਾ ਹੀ ਕੋਈ ਨਹੀਂ ਗਾ। ਇਦੋਂ ਤੱਕ ਜਿੱਤ ਕੇ ਮੁੜੋ ਜਾਂ ਫਿਰ ਨਾ ਮੁੜੋ। ਅੱਗੇ ਸਾਡਾ ਇੱਕ ਵੀਰ ਸ਼ਹੀਦ ਹੋਇਆ ਹੀ ਆ ਸ਼ੁਭਕਰਮਨ, ਤੇ ਉਹਦਾ ਸਾਨੂੰ ਬਹੁਤ ਦੁੱਖ ਆ। ਪਰ ਚਲੋ ਹੋਰ ਸਾਡੇ ਕੋਲ ਕੋਈ ਚਾਰਾ ਵੀ ਹੈ ਨਹੀਂ ਗਾ। ਸਰਕਾਰ ਤਾਂ ਜਦੋਂ ਉਹਨਾਂ ਨੇ ਤਾਂ ਆਪਦਾ ਜ਼ਾਲਮ ਰੁੱਖ ਅਪਣਾ ਹੀ ਲਿਆ, ਹੋਰ ਸਾਡੇ ਕੋਲ ਹੱਲ ਵੀ ਕੋਈ ਨਹੀਂ ਗਾ ਬਾਈ ਜੀ।
ਵੀਰੇ, ਇੱਕ ਚੀਜ਼ ਹੋਰ ਵੀ, ਬੇਬੇ ਨਾਲ ਬੈਠ ਕੇ ਨਾ ਤੁਸੀਂ ਇਸ ਵੇਲੇ ਇਸ ਟਾਈਮ 'ਤੇ ਘਰੇ ਰੋਟੀ ਖਾ ਰਹੇ ਹੁੰਦੇ ਸੀਗੇ, ਹੈ ਨਾ? ਬੇਬੇ ਦੇ ਹੱਥ ਦੀ ਰੋਟੀਆਂ ਖਾ ਰਹੇ ਸੀਗੇ, ਇੱਥੇ ਬੈਠੇ ਹੋ ਤੁਸੀਂ, ਹੈ ਨਾ? ਵੀ ਲੜਨ ਲਈ ਬੈਠੇ ਹੋ, ਇੱਕ ਉਹ ਚੀਜ਼ ਸੋਚ ਰਹੇ ਹੋ ਵੀ ਅਸੀਂ ਘਰੇ ਬੈਠੇ ਸੀਗੇ, ਹੈ ਨਾ? ਉਰੇ ਵੀ ਅਸੀਂ ਬੈਠੇ ਹਾਂ, ਪਰ ਸਾਡੀ ਬੇਬੇ ਉੱਥੇ ਉੱਥੇ ਘਰੇ ਆ।
ਮਹਿਸੂਸ ਤਾਂ ਹੁੰਦਾ ਹੀ ਆ ਵੀਰੇ, ਪਰ ਹੁਣ ਰੌਲਾ ਇਹ ਨਾ ਵੀ ਸਾਡੇ ਵੱਸ ਵੀ ਨਹੀਂ ਨਾ ਕੁਛ। ਸਰਕਾਰਾਂ ਕੀ ਮੰਨਣ, ਕੋਈ ਸਾਡਾ ਕਿਹੜਾ ਜੀ ਕਰਦਾ ਵੀਰੇ ਇੱਥੇ ਬੈਠਣ ਨੂੰ, ਹਨਾ? ਸਾਡਾ ਵੀ ਮਨ ਹੁੰਦਾ ਵੀ ਚਲੋ ਆਪਦੇ ਪਰਿਵਾਰ 'ਚ ਜਾਵੇ ਬੰਦਾ, ਇੱਥੇ ਕੋਈ ਜੀ ਤਾਂ ਕਰਦਾ ਨਹੀਂਗਾ, ਨਾ ਤਾਂ ਇੱਥੇ ਕੋਈ ਨਹਾਉਣ ਦਾ, ਨਾ ਕੋਈ ਰਹਿਣ ਦਾ, ਰਾਤ ਨੂੰ ਮੱਛਰ ਹੁੰਦਾ। ਪਰ ਅੜੇ ਆ, ਜਿੱਤ ਕੇ ਜਾਵਾਂਗੇ, ਐਂ ਨਹੀਂ ਜਾਂਦੇ।
ਬਾਪੂ ਜੀ ਕੀ ਖੇਡ ਰਹੇ ਹੋ?
ਹੈ ਜੀ।
ਕੀ ਖੇਲਦੇ ਹੋ?
ਇਹ ਬਾਰਾਂ ਬਿੱਟੀ ਹੈ ਜੀ।
ਬਾਰਾਂ ਬਿੱਟੀ।
ਬਾਰਾਂ ਬਿੱਟੀ।
ਹਾਂਜੀ ਹਾਂਜੀ।
ਇਹ ਕਿਵੇਂ ਖੇਡੀ ਦੀ ਆ?
ਇਹ ਤੁਹਾਡੇ ਸਾਹਮਣੇ ਹੀ ਹੈ ਜੀ। ਇਹ ਸ਼ਤਰੰਜ, ਇਹ ਸ਼ਤਰੰਜ ਜਿਹਨਾਂ ਕੋਲ ਸ਼ਤਰੰਜ ਖੇਲਦੇ ਨਾ ਜਿਵੇਂ, ਉਸ ਤਰ੍ਹਾਂ ਦਾ ਹੀ ਖੇਲ ਹੈ।
ਹਾਂ,
ਇਹਦੇ 'ਚ ਬਹੁਤ ਸੋਚ ਸਮਝ ਕੇ ਚਾਲਾਂ ਚੱਲਣੀਆਂ ਪੈਂਦੀਆਂ। ਤੇ
ਉਧਰ ਹੋਵੋ, ਮੈਨੂੰ ਵੀ ਖਿਡਾਓ ਮਾੜੀ ਜੀ, ਮੈਂ ਵੀ ਦੇਖਾਂ ਤਾਂ ਸਹੀ ਵੀ ਕਿਵੇਂ ਖੇਡੀ ਦੀ ਹੁੰਦੀ ਹੈ, ਮੈਨੂੰ ਵੀ ਦੱਸੋ। ਹਾਂ, ਇਹ ਦੱਸੋ ਕਿਵੇਂ ਖੇਡੀ ਦੀ ਹੁੰਦੀ ਹੈ ਬਾਪੂ ਜੀ?
ਇਹ ਇਹ ਹੁਣ ਮੇਰੀ ਚਾਲ ਹੈ, ਇਹ ਮੈਂ ਚਾਲ ਚੱਲਾਂਗਾ ਆਪਣੀ।
ਹੂੰ
ਮੈਂ ਇੱਥੋਂ ਇੱਥੇ ਆਇਆ, ਹੁਣ ਉਹਨਾਂ ਦੀ ਚਾਲ ਹੈ, ਦੱਸਣਗੇ ਕਿੱਥੇ ਚੱਲਦੇ ਆ।
ਹੂੰ
ਹੁਣ ਨਾ ਚੱਲਣਾ ਹੈ।
ਹੂੰ
ਆਪਾਂ ਖਾਲੀ ਚੱਲ ਸਕਦੇ ਹਾਂ।
ਖਾਲੀ ਚੱਲ ਸਕਦੇ ਹਾਂ।
ਹਾਂ, ਜਿੱਥੇ ਬਿੱਟੀ ਪਈ ਹੈ ਹੁਣ ਉਹ ਹੁਣ ਠਹਿਰ ਜਾ, ਆ ਮੈਂ ਠੀਕ ਹੈ, ਰੱਖ ਲਿਆ,
ਇੱਕ ਮਿੰਟ, ਨਹੀਂ ਨਹੀਂ ਮਾਰਨੀ, ਮੈਂ ਮਾਰਨੀ ਨਹੀਂ।
ਹੂੰ
ਫਾਇਦਾ ਰਹੇਗਾ। ਸੈਂਟਰ ਮੈਂ ਚਲੇ ਤੇਰੇ ਬੱਚੇ।
ਜੇ ਜੇ ਮੈਂ ਇਹ ਬਿੱਟੀ ਇੱਥੇ ਲਿਆਵਾਂ ਹੁਣ ਤਾਂ ਆਪਣੀ ਬਿੱਟੀ ਇਹਨਾਂ ਦੇ ਅੰਡਰ ਆ ਗਈ, ਜਦੋਂ ਮਰਜ਼ੀ ਮਾਰ ਸਕਦੇ ਆ।
ਮਾਰ ਸਕਦੇ ਆ।
ਇਹ ਨਾ ਸੋਚਣ ਵੀ ਅੱਜ ਹੁਣ ਆਪਾਂ ਮਾਰ ਰਹੇ ਹਾਂ ਫਿਰ ਫ੍ਰੀ ਹੋ ਜਾਂਗੇ।
ਬਾਪੂ ਜੀ ਵੀ ਇੱਥੇ ਬੈਠੇ ਗੇਮਾਂ ਖੇਡੀ ਜਾਂਦੇ ਨੇ। ਹੈਂ,
ਟਾਈਮ ਤਾਂ ਪਾਸ ਕਰਨਾ ਨਾ,
ਟਾਈਮ ਤਾਂ ਪਾਸ ਕਰਨਾ।
ਚਾਹੇ ਅਸੀਂ ਗੇਮ ਖੇਡਾ ਜੋ ਮਰਜ਼ੀ ਖੇਡੇ, ਜਿਹੜੀ ਅੱਖ ਹੈ ਸਾਡੀ ਉਧਰ ਹੈ, ਅੱਖ ਸਾਡੀ ਉਧਰ ਹੈ।
ਹਾਂ, ਇੱਕ ਅੱਖ ਇੱਧਰ, ਇੱਕ ਅੱਖ ਉੱਧਰ, ਦੋ ਅੱਖਾਂ ਨੇ ਨਾ ਆਪਣੇ।
ਬਿਲਕੁਲ ਬਿਲਕੁਲ, ਦੋਏ ਕੰਮ ਲਾਈ ਵੀ ਆ ਬਸ। ਇਸ ਕਰਕੇ ਇਹਦੇ ਨਾਲ ਗੇਮ ਮੋਦੀ ਵਾਲੀ ਗੇਮ ਚੱਲ ਰਹੀ ਹੈ ਉਰੇ। ਹਾਂ,
ਪੇਚਾ ਦੋਨੋਂ ਪਾਸੇ ਪੈ ਗਿਆ ਆ।
ਹਾਂ, ਹਾਂ
ਹੈਨਾ?
ਹਾਂ ਹਾਂ, ਨਹੀਂ ਮਾਰ ਲੇਗਾ।
ਠਹਿਰ ਜਾ, ਠਹਿਰ ਜਾ ਇੱਕ ਮਿੰਟ।
ਕੋਈ ਕੋਈ ਗੱਲ ਨਹੀਂ।
ਬਾਪੂ ਜੀ ਕੀ ਲੱਗਦਾ ਕੌਣ ਹਾਰੇਗਾ?
ਲਓ ਜੀ, ਦੇਖੋ ਕੁੰਡੀਆਂ ਕੇ ਸਿੰਘ ਫਸੇ ਹੋਏ ਹੈ, ਕੋਈ ਨਿੱਤਰੂ ਬੜੇ ਮੇ ਖਾਣੀ।
ਹਾਂ, ਕਿਹਨੂੰ ਹਟਾ ਖਰਾਣਾ ਹੈ? ਤੁਹਾਡੇ ਹਿਸਾਬ ਨਾਲ ਦੇਖੋ ਕੌਣ ਹਾਰੇਗਾ ਦੋਨਾਂ ਚੋਂ, ਦੱਸੋ ਫਿਰ।
ਸਰਦਾਰ ਜੀ ਹਾਰੇਂਗੇ।
ਹੈ, ਉਹ ਕਹਿੰਦੇ ਤੁਸੀਂ ਹਾਰੋਗੇ। ਦੱਸੋ।
ਦੇਖਦੇ ਆ ਜੀ ਹੁਣ ਜੇ ਲੋਟ ਆ ਗਿਆ।
ਕਿਉਂਕਿ ਮੈਂ ਇਹਨਾਂ ਦੀ ਮਦਦ ਕਰ ਰਿਹਾ, ਮੈਂ ਤਾਂ ਮੈਂ ਹੀ ਕਹਿਣਾ ਵੀ ਮੈਂ ਹੀ ਜਿੱਤਣਾ ਹੈ।
ਬਾਪੂ ਜੀ ਨਹੀਂ ਜਿੱਤਣਾ। ਬਾਪੂ ਇਹ ਨਹੀਂ ਵੀ ਮੈਂ ਨਹੀਂ ਹਾਰਾਂਗਾ, ਮੈਂ ਹੀ ਜਿੱਤੂੰਗਾ। ਕੌਨਫੀਡੈਂਸ ਪੂਰਾ ਬਾਪੂ ਜੀ ਵੀ।
ਇਹੀ ਮੋਦੀ ਨੂੰ ਕੌਨਫੀਡੈਂਸ ਹੈ, ਇਹੀ ਸੈਂਟਰ ਸਰਕਾਰ ਨੂੰ ਕੌਨਫੀਡੈਂਸ ਹੈ ਕਿ ਅਸੀਂ ਜਿੱਤਾਂਗੇ। ਕਿਸਾਨ ਨੂੰ ਸਾਨੂੰ ਵੀ ਇਹੀ ਹੈ ਕਿ ਕਿਸਾਨ ਜਿੱਤਣਗੇ।
ਭਾਵੇਂ ਅਸੀਂ ਸ਼ਾਂਤੀ ਨਾਲ ਬਹਿ ਕੇ ਗੇਮ ਖੇਡ ਰਹੇ ਹਾਂ, ਪਰ ਅਸੀਂ ਜਿੱਤਾਂਗੇ।
ਇਹ ਦੇਖੋ ਜੀ, ਇਹ ਦੇਖੋ,
ਇਹ ਇੱਕ, ਇਹ ਦੋ, ਇਹ ਦੋ,
ਦੋ ਗਈਆਂ।
ਇਹ ਦੋ ਗਈਆਂ ਜੀ।
ਇਹ ਇਸ ਤਰ੍ਹਾਂ ਢਾਣਾ ਆਪਾਂ ਨੇ ਮੋਦੀ ਨੂੰ।
ਅੱਛਾ।
ਹਾਂ।
ਓਏ ਖੂਨ ਪਸੀਨਾ ਇੱਕ ਕਰਕੇ ਓਏ ਖੂਨ ਪਸੀਨਾ ਇੱਕ ਕਰਕੇ ਮਿਹਨਤ ਦੇ ਨਾਲ ਖੇਤ ਬਣਾਏ ਸੀ। ਓਏ ਖੂਨ ਪਸੀਨਾ ਇੱਕ ਕਰਕੇ ਮਿਹਨਤ ਦੇ ਨਾਲ ਖੇਤ ਬਣਾਏ ਸੀ। ਕਹਿੰਦੇ ਖਾਲੀ ਕਰ ਦਿਓ ਫੌਜ ਸ਼ੱਬੂ ਤੇ ਚੜ ਗਈ ਏ ਲੋਕੋ, ਸਾਡੇ ਪਾ ਦੀ ਤਾਂ ਜੰਗ ਅੱਜ ਹੀ ਲੱਗ ਗਈ ਏ ਲੋਕੋ। ਉਹ ਗੱਲ ਸੱਚੀ ਔਲਖ ਸੁਣਾਵੇ, ਮੌਤ ਘਰੇ ਬੈਠਿਆਂ ਵੀ ਆਵੇ। ਗੱਲ ਸੱਚੀ ਔਲਖ ਸੁਣਾਵੇ, ਮੌਤ ਘਰੇ ਬੈਠਿਆਂ ਵੀ ਆਵੇ। ਸ਼ੁਭ ਕਰਨ ਦੀ ਜ਼ਿੰਦਗੀ ਕੌਮ ਦੇ ਲੇਖੇ ਲੱਗ ਗਈ ਏ ਲੋਕੋ, ਸਾਡੇ ਪਾ ਦੀ ਤਾਂ ਜੰਗ ਅੱਜ ਹੀ ਲੱਗ ਗਈ ਏ ਲੋਕੋ। ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਤੇ ਵਿਦੇਸ਼ਾਂ 'ਚ ਵਸਦੇ ਜਿੰਨੇ ਵੀ ਪੰਜਾਬੀ ਆ ਨਾ, ਚਾਹੇ ਕੋਈ ਵੀ ਬੰਦਾ ਕਿਸਾਨੀ ਨਾਲ ਰਿਲੇਟਿਵ ਆ, ਉਹ ਸ਼ੁਭ ਕਰਨ ਦੀ ਜ਼ਿੰਦਗੀ ਨੂੰ ਸਾਰੀ ਜ਼ਿੰਦਗੀ ਯਾਦ ਰੱਖੇ ਵੀ ਇਹ ਸ਼ਹੀਦੀ ਨੂੰ ਕਿਤੇ ਵੀ ਨਾ ਭੁੱਲੇ, ਕਿਉਂਕਿ ਉਹਨਾਂ ਦੀਆਂ ਭੈਣਾਂ ਵਾਂ ਦੋ ਤੇ ਇੱਕ ਉਹਨਾਂ ਦੀ ਦਾਦੀ ਜੀ ਆ। ਉਹਨਾਂ ਨੂੰ ਹਰ ਸਾਲ ਜਿਵੇਂ ਵੀ ਬਰਸ਼ੀ ਆਉਂਦੀ ਆ, ਐਵੇਂ ਉਹਨਾਂ ਦੀ ਹਰ ਸਾਲ ਮਨਾਈ ਜਾਵੇ। ਜਿੱਦਾਂ ਹੁਣ ਸਰਕਾਰ ਨੇ ਉਹਨਾਂ ਦੀ ਮਦਦ ਕੀਤੀ, ਇੱਕ ਕਰੋੜ ਰੁਪਈਆ ਦਿੱਤਾ ਵਾ, ਪੰਜਾਬ ਪੁਲਿਸ ਦੀ ਨੌਕਰੀ ਵੀ ਦਿੱਤੀ ਆ। ਪਰ ਮੈਂ ਕਹਿੰਦਾ ਕਿ ਜਿਵੇਂ ਕਿਸਾਨ ਸਾਡੇ ਭਰਾ ਆਗੂ ਆ, ਇਹਨਾਂ ਦਾ ਵੀ ਫਰਜ਼ ਬਣਦਾ ਕਿ ਹਰ ਸਾਲ ਦੀ ਤਰ੍ਹਾਂ ਉਹ ਕੁਰਬਾਨੀ ਨੂੰ ਨਾ ਹਮੇਸ਼ਾ ਯਾਦ ਰੱਖਣ ਕਿ ਸਾਡੇ ਜਿਹੜੇ ਬੱਚੇ ਹੋਣ ਨਾ, ਉਹਨਾਂ ਨੂੰ ਵੀ ਪਤਾ ਲੱਗੇ ਕਿ ਕਿਵੇਂ ਉਦੋਂ ਆਪਾਂ ਮੋਦੀ ਦੇ ਨਾਲ ਟੱਕਰੇ ਹੋਏ ਤੇ ਕਿਵੇਂ ਆਪਾਂ ਆਪਣੀਆਂ ਫਸਲਾਂ ਦੇ ਹੱਕ ਲੈਣ ਵਾਸਤੇ ਕਿਵੇਂ ਨੌਜਵਾਨ ਦੇ ਇੱਕ ਗੋਲੀ ਵੱਜ ਕੇ ਸ਼ਹੀਦ ਹੋਇਆ ਨੌਜਵਾਨ, ਨਾ ਕਿ ਉਹਨੂੰ ਕੋਈ ਅਟੈਕ ਵੀ ਨਹੀਂ ਹੋਇਆ, ਉਹਦੇ ਗੋਲੀ ਵੱਜੀ ਆ। ਉਸ ਉਸ ਨੌਜਵਾਨ ਨੂੰ ਨਾ ਸਾਰੀ ਜ਼ਿੰਦਗੀ ਸਾਡੇ ਬੱਚੇ ਵੀ ਯਾਦ ਰੱਖਣ ਕਿ ਐਵੇਂ ਐਵੇਂ ਹੱਕ ਲੈਣ ਵਾਸਤੇ ਸਾਨੂੰ ਕੁਰਬਾਨੀਆਂ ਦੇਣ ਲਈ ਤਿਆਰ ਬਰ ਤਿਆਰ ਰਹਿਣਾ ਪਊਗਾ। ਕਿਉਂਕਿ ਸਾਡੇ ਬੱਚ ਜੇ ਅੱਜ ਕਿਸਾਨ ਆਗੂ ਵੀ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਗੇ ਤੇ ਗਾਂਹ ਜਿਵੇਂ ਸਾਡੇ ਬੱਚੇ ਆ, ਉਹ ਵੀ ਤਿਆਰ ਬਰ ਤਿਆਰ ਰਹਿਣਗੇ ਕਿ ਕੋਈ ਗੱਲ ਨਹੀਂ, ਕੁਰਬਾਨੀਆਂ ਦੇਣ ਦੀ ਕੋਈ ਵੱਡੀ ਗੱਲ ਨਹੀਂ ਆ। ਸਾਡੇ ਤੇ ਦੇਸ਼ ਦੇ ਵਿੱਚ ਕੁਰਬਾਨੀਆਂ ਦੇਣਾ ਪੰਜਾਬ ਦੇ ਵਿੱਚ ਕੋਈ ਆਮ ਜਿਹੀ ਗੱਲ ਆ।
ਸੋ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you, ਬਹੁਤ ਮਿਹਰਬਾਨੀ।
ਸੋ ਆਓ ਫਿਰ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਮੇਰਾ ਸ਼ੋਅ pindo pind। ਫੇਰ ਲੈ ਕੇ ਆਵਾਂਗੇ ਤੁਹਾਡਾ ਆਪਣਾ ਪਿੰਡ। ਤੇ ਜੇ ਤੁਸੀਂ ਵੀ ਬੁਲਾਉਣਾ ਚਾਹੁੰਦੇ ਹੋ ਆਪਣੇ ਪਿੰਡ ਤੇ ਹੁਣੇ ਇਸ ਨੰਬਰ ਤੇ ਕਾਲ ਕਰੋ ਜਾਂ ਫਿਰ ਸਾਡੇ ਕਮੈਂਟ ਸੈਕਸ਼ਨ ਤੇ ਆਪਣੇ ਪਿੰਡ ਨੂੰ ਨਾਮ ਲਿਖੋ, ਅਸੀਂ ਆਵਾਂਗੇ ਫਿਰ ਤੁਹਾਡੇ ਪਿੰਡ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।